ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ ਵੇਖ ਰਹੇ ਹੋ heaven india tv. ਇਸ ਟਾਈਮ ਦੀ ਵੱਡੀ ਖਬਰ moga ਤੋਂ ਨਿਕਲ ਕੇ ਸਾਹਮਣੇ ਆ ਰਹੀ ਆ, ਜਿੱਥੇ ਕਿ ਮੋਗਾ ਪੁਲਿਸ ਦੇ ਵੱਲੋਂ ਢਾਈ ਸੌ ਗ੍ਰਾਮ ਹੀਰੋਇਨ ਨਾਲ ਇੱਕ ਵਿਅਕਤੀ ਨੂੰ ਮੋਟਰਸਾਈਕਲ ਸਮੇਤ ਕਾਬੂ ਕੀਤਾ। ਯੁੱਧ ਨਸ਼ੇ ਵਿਰੁੱਧ ਪੰਜਾਬ ਸਰਕਾਰ ਸਖਤ ਦਿਖਾਈ ਦੇ ਰਹੀ ਹੈ। ਯੁੱਧ ਨਸ਼ੇ ਵਿਰੁੱਧ ਦੇ ਤਹਿਤ ਲਗਾਤਾਰ ਜਿਹੜੀਆਂ ਕਾਰਵਾਈਆਂ ਸਮਗਲਰਾਂ ਦੇ ਉੱਤੇ ਜਾਰੀ ਹੈ ਤੇ ਲਗਾਤਾਰ ਜਿਹੜੀ ਵੱਡੀ ਗਿਣਤੀ ਦੇ ਵਿੱਚ ਡੇਲੀ ਜਿਹੜਾ ਨਸ਼ਾ ਉਹ ਫੜਿਆ ਜਾ ਰਿਹਾ। ਇਸੇ ਤਹਿਤ ਜਿਹੜੀ ਅੱਜ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, moga ਦੇ ਵਿੱਚ ਢਾਈ ਸੌ ਗ੍ਰਾਮ ਹੀਰੋਇਨ ਜਿਹੜੀ ਕਿ ਬਰਾਮਦ ਕੀਤੀ ਆ, ਉਸ ਦੇ ਨਾਲ ਮੋਟਰਸਾਈਕਲ ਸਵਾਰ ਵੀ ਜਿਹੜਾ ਕਾਬੂ ਕੀਤਾ। ਸਾਡੇ ਨਾਲ ਫੋਨ ਲਾਈਨ ਦੇ ਉੱਤੇ ਮੌਜੂਦ ਨੇ ਪੱਤਰਕਾਰ ਸੰਜੀਵ ਅਰੋੜਾ, ਗੱਲਬਾਤ ਕਰਦੇ ਆ ਕੀ ਮੈਟਰ ਸੀ ਸਾਰਾ, ਕਿਵੇਂ ਜਿਹੜੀ ਸਾਰੀ ਕਾਰਵਾਈ ਹੋਈ ਆ, ਗੱਲਬਾਤ ਕਰਦੇ ਆ ਅਸੀਂ। ਅਹ ਪੱਤਰਕਾਰ ਸਾਡੇ ਸੰਜੀਵ ਅਰੋੜਾ ਮੋਗੇ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ।
ਜੀ ਜਗਤਾਰ ਜੀ, ਬਿਲਕੁਲ ਜਿਹੜੀ ਹੈਗੀ ਹੈ ਮੋਗਾ ਪੁਲਿਸ ਵੱਲੋਂ ਬਹੁਤ ਵੱਡੀ ਕਾਰਵਾਈ ਕੀਤੀ ਗਈ ਹੈ। ਢਾਈ ਸੌ ਗ੍ਰਾਮ ਹੈਰੋਇਨ ਨਾਲ ਇੱਕ ਵਿਅਕਤੀ ਨੂੰ ਤੇ ਮੋਟਰਸਾਈਕਲ ਸਮੇਤ ਕਾਬੂ ਕੀਤਾ ਹੈ। ਜਿਹੜੇ ਸੀਆਈਏ ਸਟਾਫ ਵੱਲੋਂ ਇਹ ਜਿਹੜੀ ਕਾਰਵਾਈ ਕੀਤੀ ਗਈ ਹੈ।
ਜੀ।
ਐਸਐਸਪੀ ਮੋਗਾ ਅਜੇ ਗਾਂਧੀ ਵੱਲੋਂ ਲਗਾਤਾਰ ਜਿਹੜਾ ਨਸ਼ਾ ਤਸਕਰਾਂ ਦੇ ਉੱਪਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਤੇ ਉਹਨਾਂ ਦੀ ਪੁਲਿਸ ਪਾਰਟੀ ਵੱਲੋਂ ਪੂਰਾ ਮੁਸਤੈਦੀ ਨਾਲ ਜਿਹੜਾ ਹੈਗਾ ਇਹ ਕਾਰਵਾਈ ਕੀਤੀ ਗਈ ਹੈ। ਉਹਨਾਂ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਸਨੀ ਪੁੱਤਰ ਤਰਸੇਮ ਸਿੰਘ, ਜੋ ਕਿ ਜੀਰਾ ਦਾ ਰਹਿਣ ਵਾਲਾ ਹੈ ਤੇ ਇਸ ਵਕਤ ਮੋਗਾ ਧਰਮ ਸਿੰਘ ਨਗਰ ਵਿਖੇ ਕਿਰਾਏ ਤੇ ਰਹਿੰਦਾ ਹੈ, ਜਿਸ ਨੂੰ ਲੈ ਕੇ ਸੀਆਈਏ ਸਟਾਫ ਨੇ ਉਸ ਦੀ ਜਾਣਕਾਰੀ ਦੇ ਮੁਤਾਬਕ ਉਹ ਇਸ ਵੇਲੇ ਜਿਹੜਾ ਲਿੰਕ ਰੋਡ ਪਿੰਡ ਸੰਧੂਆ ਕੋਲੇ ਖੜਿਆ ਹੋਇਆ ਹੈ, ਗਾਹਕ ਦੀ ਵੇਟ ਕਰ ਰਿਹਾ ਹੈ।
ਜੀ।
ਪੁਲਿਸ ਪਾਰਟੀ ਉੱਥੇ ਪਹੁੰਚੀ ਅਤੇ ਉਸ ਨੂੰ ਜਿਹੜੇ ਤਲਾਸ਼ੀ ਲੈਣ ਦੌਰਾਨ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਮੋਟਰਸਾਈਕਲ ਨੂੰ ਵੀ ਕਬਜ਼ੇ ਵਿੱਚ ਲੈ ਲਿਆ ਤੇ ਉਸ ਤੋਂ ਜਿਹੜੀ ਹੋਰ ਪੁੱਛਗਿੱਛ ਵੀ ਜਿਹੜੀ ਕੀਤੀ ਜਾ ਰਹੀ ਹੈ ਵੀ ਨਸ਼ਾ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਵੇਚਣਾ ਸੀ। ਇਸ ਸੰਬੰਧੀ ਜਿਹੜੀ ਹੈਗੀ ਹੈ ਪੁਲਿਸ ਵੱਲੋਂ ਪੂਰੀ ਜਿਹੜੀ ਹੈਗੀ ਹੈ ਪੁੱਛਗਿੱਛ ਕੀਤੀ ਜਾ ਰਹੀ ਹੈ। ਅੱਜ ਐਸਪੀਡੀ ਬਾਲਸ਼ੇਰ ਸਿੰਗਲਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਉਸ ਦੌਰਾਨ ਉਹਨਾਂ ਨੇ ਦੱਸਿਆ ਕਿ ਇਹਨਾਂ ਜਿਹੜਾ ਸਨੀ ਹੈਗਾ ਇਹ ਲੰਬੇ ਸਮੇਂ ਤੋਂ ਜਿਹੜਾ ਹੈਗਾ ਇਹ ਨਸ਼ੇ ਵੇਚਣ ਦਾ ਆਦੀ ਸੀ, ਜਿਸ ਨੂੰ ਲੈ ਕੇ ਸੂਚਨਾ ਮਿਲੀ ਸੀ ਕਿ ਧਰਮ ਸਿੰਘ ਨਗਰ ਵਿੱਚ ਕਿਰਾਏ ਤੇ ਰਹਿ ਰਿਹਾ। ਪੁਲਿਸ ਮੌਕੇ ਤੇ ਪਹੁੰਚ ਕੇ ਜਿਹੜੀ ਹੈਗੀ ਆ ਉਹਨਾਂ ਦੇ ਘਰ ਦੇ ਵਿੱਚ ਜਿਹੜੇ ਮਾਲਕ ਹੈਗੇ ਉਹਨਾਂ ਨਾਲ ਵੀ ਗੱਲਬਾਤ ਕਰ ਰਹੀ ਹੈ ਵੀ ਇਹਨਾਂ ਨੇ ਕਦੋਂ ਤੋਂ ਇੱਥੇ ਰਹਿ ਰਿਹਾ ਸੀ ਅਤੇ ਇਸ ਨੂੰ ਕਿਸ ਨੇ ਕਮਰਾ ਜਿਹੜਾ ਕਰਾਇਆ ਸੀ, ਕਿਰਾਏ ਤੇ ਦਵਾਇਆ ਸੀ।
ਜੀ। ਕੋਈ ਗ੍ਰਿਫ
ਇਸ ਵੇਲੇ ਜਿਹੜੇ ਪੁਲਿਸ ਵੱਲੋਂ ਹੋਰ ਵੀ ਕਾਰਵਾਈ ਕੀਤੀ ਜਾਵੇਗੀ।
ਜੇ ਕੋਈ ਗ੍ਰਿਫਤਾਰੀ ਕਰਕੇ ਅ, ਜਿਹੜਾ ਇਹਨੂੰ ਰਿਮਾਂਡ ਲੈਣ ਦੇ ਬਾਰੇ ਕੋਈ ਗੱਲਬਾਤ ਹੋ ਰਹੀ ਹੈ ਜੀ?
ਹਾਂਜੀ ਬਿਲਕੁਲ, ਜਿਹੜਾ ਪੁਲਿਸ ਵੱਲੋਂ ਜਿਹੜਾ ਮਾਮਲਾ ਸਿਟੀ ਸਾਊਥ ਵਿਖੇ ਜਿਹੜਾ ਦਰਜ ਕਰ ਲਿਆ ਗਿਆ ਤੇ ਇਹਨੂੰ ਰਿਮਾਂਡ ਤੇ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ, ਨਸ਼ਾ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿੰਨਾਂ ਨੂੰ ਵੇਚਦਾ ਸੀ, ਇਹ ਸਾਰੀ ਜਾਣਕਾਰੀ ਜਿਹੜੀ ਲਿੱਤੀ ਜਾਵੇਗੀ।
ਜੀ। ਜੀ, ਬਹੁਤ ਬਹੁਤ ਧੰਨਵਾਦ ਜੀ।
ਇਹ ਸਾਡੇ ਪੱਤਰਕਾਰ ਸੰਜੀਵ ਅਰੋੜਾ ਜਿਹੜੇ ਕਿ ਮੋਗੇ ਤੋਂ ਜੁੜੇ ਸੀ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਆ ਕਿ ਢਾਈ ਸੌ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ ਆ, ਮੋਟਰਸਾਈਕਲ ਸਮੇਤ ਇੱਕ ਨੌਜਵਾਨ ਕਾਬੂ ਕੀਤਾ। ਉਹਨਾਂ ਦੱਸਿਆ ਕਿ ਕਿਰਾਏ ਦੇ ਮਕਾਨ ਦੇ ਵਿੱਚ ਉਕਤ ਸ਼ਖਸ ਰਹਿ ਰਿਹਾ ਸੀ ਤੇ ਬਿਨਾਂ ਕਿਸੇ ਵੈਰੀਫਿਕੇਸ਼ਨ ਤੋਂ ਉਸ ਸ਼ਖਸ ਨੂੰ ਰੱਖਿਆ ਜਾ ਰਿਹਾ ਸੀ। ਮਕਾਨ ਮਾਲਕਾਂ ਦੇ ਉੱਤੇ ਵੀ ਜਿਹੜੀ ਪੁਲਿਸ ਦੇ ਵੱਲੋਂ ਸ਼ਿਕੰਜਾ ਕੱਸਣ ਦੀ ਤਿਆਰੀ ਹੈ ਤੇ ਉਹਨਾਂ ਉੱਤੇ ਵੀ ਜਿਹੜੀ ਕਾਰਵਾਈ ਆਉਣ ਵਾਲੇ ਸਮੇਂ ਦੇ ਵਿੱਚ ਕੀਤੀ ਜਾ ਸਕਦੀ ਆ।
ਹਾਂ, ਅੱਜ ਅੱਜ ਸੀਆਈਏ ਸਟਾਫ ਵੱਲੋਂ ਇੱਕ ਵਧੀਆ ਰਿਕਵਰੀ ਹੋਈ ਹੈ, ਜੋ ਪੰਜਾਬ ਸਰਕਾਰ ਵੱਲੋਂ ਇੱਕ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਹੋਇਆ, ਉਸ ਦੇ ਤਹਿਤ ਹੀ ਅਸੀਂ ਇੱਕ ਜਿਹੜਾ ਹੈਗਾ ਸਨੀ ਪੁੱਤਰ ਤਰਸੇਮ ਲਾਲ, ਪੁੱਤਰ ਚਮਨ ਲਾਲ, ਜੋ ਪਹਿਲਾਂ ਜੀਰੇ ਦਾ ਰਹਿਣ ਵਾਲਾ ਸੀ, ਹੁਣ ਇਹ ਮੋਗੇ 'ਚ ਇਹਨੇ ਰਿਹਾਇਸ਼ ਲਈ ਹੋਈ ਸੀ ਤੇ ਇੱਥੇ ਰਹਿ ਕੇ ਇਹ ਨਸ਼ੇ ਦਾ ਕਾਰੋਬਾਰ ਇਹਨੇ ਸ਼ੁਰੂ ਕੀਤਾ ਹੋਇਆ ਸੀ। ਇਸ ਦੇ ਤਹਿਤ ਹੀ ਸੀਏ ਪੁਲਿਸ ਨੂੰ ਜੋ ਇਨਫੋਰਮੇਸ਼ਨ ਮਿਲੀ ਹੈਗੀ ਇਹ ਕਿ ਇਹ ਇੱਥੇ ਮੋਗੇ ਏਰੀਏ 'ਚ ਇਹ ਇੱਕ ਆਪਣਾ ਨਸ਼ੇ ਦਾ ਕੰਮ ਇਹਨੇ ਸ਼ੁਰੂ ਕੀਤਾ ਹੋਇਆ, ਤੇ ਉਸ ਦੇ ਤਹਿਤ ਹੀ ਸੀ ਆਪਣੇ ਮੋਗਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਹਦੇ ਕੋਲੋਂ ਦੋ ਸੌ ਪੰਜਾਹ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਜਿਸ ਦਾ ਨੰਬਰ ਪੀ ਬੀ ਉਨੱਤੀ ਉਨਾਸੀ ਇਕਿਆਸੀ ਹੈਗਾ, ਇਸ ਨੂੰ ਅਸੀਂ ਰੈੱਡ ਹੈਂਡਲੀ ਐਪਰੀਹੈਂਡ ਕੀਤਾ ਤੇ ਅਰੈਸਟ ਕੀਤੀ ਹੈ। ਉਸ ਦੇ ਤਹਿਤ ਹੀ ਅਸੀਂ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ, ਕਿੰਨੀ ਰਜਿਸਟਰ ਕੀਤੀ ਹੈ, ਐਫ ਆਈ ਆਰ ਨੰਬਰ ਨੱਬੇ ਨੱਬੇ ਜਿਹੜੀ ਹੈਗੀ ਹੈ ਥਾਣਾ ਥਾਣਾ ਸਿਟੀ ਸਾਊਥ ਇਹ ਰਜਿਸਟਰ ਕੀਤੀ ਹੈਗੀ ਹੈ।
ਕੋਈ ਡਰੱਗ ਮਨੀ ਵੀ ਬਰਾਮਦ ਹੋਈ ਹੈ?
ਅ, ਇਹਦੇ ਵਿੱਚ ਹਜੇ ਡਰੱਗ ਮਨੀ ਨਹੀਂ ਬਰਾਮਦ ਹੋਈ ਹੈਗੀ। ਅਸੀਂ ਫਰਦਰ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਕਿ ਇਹਦਾ ਬੈਕਗ੍ਰਾਉਂਡ ਕੀ ਸੀ, ਇਹ ਜੀਰੇ ਤੋਂ ਆ ਕੇ ਇੱਥੇ ਕਿਉਂ ਰਹਿਣ ਲੱਗਿਆ ਸੀ।
ਸਰ, ਇਹ ਮੋਟਰਸਾਈਕਲ ਇਹਦਾ ਆਪਦਾ ਜਾਂ ਚੋਰੀ ਦਾ?
ਇਹ ਵੀ ਵੈਰੀਫਾਈ ਕਰਦੇ ਪਏ ਹੈਗੇ ਆ। ਇਹਦਾ ਨੰਬਰ ਜਿਹੜਾ ਹੈਗਾ ਮੋਗੇ ਡਿਸਟ੍ਰਿਕਟ ਦਾ ਹੀ ਲੱਗਿਆ ਹੋਇਆ ਕਿ ਇਹ ਇਹਦੀ ਚੈਸੀ ਨੰਬਰ ਤੋਂ ਕਿਹਦਾ ਮੋਟਰਸਾਈਕਲ ਹੈ, ਕਿੱਥੋਂ ਲਿਆ ਸੀ ਇਹਨੇ ਤੇ ਇੱਥੇ ਇਹਨੂੰ ਕਿਹਨੇ ਕ- ਕੰਮ ਅ, ਮਤਲਬ ਕਿਹਨੇ ਘਰ ਲੈ ਕੇ ਦਿੱਤਾ ਹੈਗਾ ਜਿਹੜਾ ਜੀਰੇ ਤੋਂ ਆ ਕੇ ਇੱਥੇ ਕੰਮ ਕਰਨ
ਕਿਹਦਾ ਮੋਟਰਸਾਈਕਲ?
ਇਹ ਕਿਰਾਏ ਤੇ ਰਹਿ ਰਿਹਾ ਸੀ?
ਲੱਗਿਆ। ਇਹ ਹਜੇ ਇੱਥੇ ਕਿਰਾਏ 'ਤੇ ਰਹਿ ਰਿਹਾ ਸੀ।
ਅਕੇਲਾ ਰਹਿ ਰਿਹਾ ਸੀ, ਇਕੱਲਾ ਰਹਿ ਰਿਹਾ ਸੀ?
ਇਹ ਹਜੇ ਵੈਰੀਫਾਈ ਕਰੀ ਜਾਂਦੇ ਹੈਗੇ ਆ, ਪਰ ਇੰਨਾ ਪਤਾ ਲੱਗਿਆ ਇਹ ਹਾਲ ਹੀ ਇੱਥੇ ਜ- ਅ, ਧਰਮ ਸਿੰਘ ਨਗਰ ਜਿਹੜਾ ਹੈਗਾ ਇੱਥੇ ਰਹਿ ਰਿਹਾ ਸੀ। ਇਹਦੀ ਤਕਰੀਬਨ ਅਠਾਈ ਸਾਲ ਉਮਰ ਹੈਗੀ ਹੈ।
ਸਰ, ਫਿਲਹਾਲ ਕੋਈ ਸਰ ਹੋਰ ਕੋਈ ਪਰਚਾ ਸਰ ਇਹਦੇ ਸਾਹਮਣੇ ਆਇਆ ਸਰ ਕੋਈ ਪਹਿਲਾਂ ਸਰ?
ਮੈਂ ਉਹੀ ਅਸੀਂ ਦੱਸੀ ਨਾ, ਹਜੇ ਤੱਕ ਸਾਨੂੰ ਸਾਡੇ ਇੱਥੇ ਪਰਚਾ ਨਹੀਂ ਜ- ਸਾਨੂੰ ਸਾਹਮਣੇ ਆਇਆ। ਅਸੀਂ ਫਿਰੋਜ਼ਪੁਰ ਤੋਂ ਵੀ ਇਹਦਾ ਰਿਕਾਰਡ ਪੜਤਾਲ ਕਰਾ ਰਹੇ ਹੈਗੇ ਆ, ਕਿਉਂ ਕਿਉਂ ਇੱਥੇ ਆ ਕੇ ਮੋਗੇ ਆ ਕੇ ਰਹਿਣ ਲੱਗਿਆ ਹੈਗਾ, ਸ਼ਾਇਦ ਉੱਥੇ ਵੀ ਇਹ ਕੰਮ ਕਰਦਾ ਹੋਵੇ।
ਇਹ ਧਰਮ ਸਿੰਘ ਨਗਰ ਚ ਸਰ ਕਿੰਨੇ ਕੁ ਦਿਨਾਂ ਤੋਂ ਰਹਿ, ਕਿੰਨੇ ਮਹੀਨੇ ਤੋਂ ਰਹਿ ਰਿਹਾ ਸੀ ਨੀਅਰ ਅਬਾਊਟ?
ਇਹ ਬਸ ਸਾਨੂੰ ਹਜੇ ਐਡਰੈਸ ਪਤਾ ਲੱਗਿਆ ਹੈਗਾ, ਹਜੇ ਟ- ਇਹ ਵੈਰੀਫਾਈ ਕਰਦੇ ਹਾਂ ਕਿ ਕਿਉਂ ਰਹਿ ਰਿਹਾ ਸੀ, ਕਿਵੇਂ ਰਹਿ ਰਿਹਾ ਸੀ, ਕਿਹਨੇ ਇਹਨੂੰ ਘਰ ਦਵਾਇਆ ਹੈਗਾ, ਸਾਰਾ ਇਹਦਾ ਮੋਡਸ ਆਪਰੈਂਡੀ ਕੀ ਸੀ, ਹੋਰ ਵੀ ਬੰਦੇ ਨਾਲ ਹੋਣਗੇ ਇਹਦੇ, ਇਹ ਸਾਰੇ ਅਸੀਂ ਵੈਰੀਫਾਈ ਕਰਤੇ ਇਸ ਪਰਚੇ ਨੂੰ ਅਸੀਂ ਤਹਿ ਤੱਕ ਜਾਵਾਂਗੇ।
ਵੈਰੀਫਾਈ ਕਰ।
ਸਰ, ਕਿਉਂਕਿ ਕਮਰਸ਼ੀਅਲ ਕੁਆਂਟੀਟੀ ਹੈ ਸਰ ਤੇ ਪਰਚੇਜ਼ ਵੀ ਤੇ ਸੈਲਰ ਵੀ ਚਾਹੀਦੇ ਅੱਗੇ, ਬਾਇਰ ਵੀ ਚਾਹੀਦੇ, ਸੌਰੀ।
ਜੀ ਜੀ ਡੈਫੀਨੇਟਲੀ ਇਹਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕ ਅਸੀਂ ਸਾਰੇ ਐਸਟੈਬਲਿਸ਼ ਕਰਾਂਗੇ। ਇਹ ਕਿੱਥੋਂ ਲੈ ਕੇ ਆਉਂਦਾ ਸੀ, ਇਹਦਾ ਕੋਈ ਫਿਰੋਜ਼ਪੁਰ 'ਚ ਲਿੰਕ ਹੈਗਾ, ਕਿਤੇ ਹੋਰ ਡਿਸਟ੍ਰਿਕਟ 'ਚ ਲਿੰਕ ਹੈ, ਜਾਂ ਇੱਥੇ ਫਾਰਵਰਡ ਲਿੰਕੇਜ ਹੈ, ਕਿਹਨੂੰ ਅੱਗੇ ਵੇਚਦਾ ਸੀ, ਕਿਹਨੂੰ ਕਿਹਨੂੰ ਵੇਚੇ, ਇਹਦੀ ਪੂਰੀ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਤੇ ਜੋ ਹੈਗਾ ਪਰਚੇ ਦੀ ਅਸੀਂ ਜੋ ਹੋਰ ਵੀ ਬੰਦੇ ਹੈਗੇ ਉਹਨਾਂ ਨੂੰ ਨੋਮੀਨੇਟ।